ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਜਿਹੜਾ ਅੱਜ ਮੈਂ ਇਹ ਡਿਜ਼ਾਈਨ ਲੈ ਕੇ ਆਈ ਹਾਂ, ਪਹਿਲਾਂ ਵੀ ਤੁਹਾਨੂੰ ਇਹ ਡਿਜ਼ਾਈਨ ਮੈਂ ਬਣਾਉਣਾ ਦੱਸ ਚੁੱਕੀ ਹਾਂ, ਡਿਜ਼ਾਈਨ ਨੰਬਰ 27, ਠੀਕ ਹੈ। ਪਰ ਬਹੁਤ ਸਾਰੇ ਜਿਹੜੇ ਕਮੈਂਟ ਆ ਰਹੇ ਸੀ ਜਿਹੜੇ ਇਹ ਡਿਜ਼ਾਈਨ ਦੁਬਾਰਾ ਦੱਸੋ, ਤਾਂ ਅੱਜ ਮੈਂ ਪੂਰਾ ਕੰਪਲੀਟ ਡਿਜ਼ਾਈਨ ਦੱਸਿਆ। 16 ਸਲਾਈਆਂ ਪੂਰੀਆਂ ਕੰਪਲੀਟ ਕੀਤੀਆਂ ਥੋੜ੍ਹੇ ਕੁੰਡਿਆਂ ਵਿੱਚ। ਜਿਹੜਾ ਆਪਣਾ ਇਹ ਡਿਜ਼ਾਈਨ ਹੈ 6-6 ਕੁੰਡਿਆਂ ਦਾ ਡਿਜ਼ਾਈਨ ਆ, 4 ਕੁੰਡੇ ਆਪਾਂ ਵਾਧੂ ਲੈ ਲੈਣੇ, ਜਿਵੇਂ 6 6 6, ਲਾਸਟ ਤੇ 4 ਕੁੰਡੇ ਵਾਧੂ ਰੱਖਣੇ ਡਿਜ਼ਾਈਨ ਨੂੰ ਸੈੱਟ ਕਰਨ ਲਈ। 16 ਸਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ। ਇੱਥੇ ਮੈਂ ਦੋ ਵਾਰ ਡਿਜ਼ਾਈਨ ਰਿਪੀਟ ਕੀਤਾ, 16 ਸਲਾਈਆਂ, 16 ਸਲਾਈਆਂ, ਠੀਕ ਹੈ। ਤਾਂ ਇਸ ਤਰ੍ਹਾਂ ਡਿਜ਼ਾਈਨ ਦੀਆਂ ਡੱਬੀਆਂ ਬਣਦੀਆਂ। ਦੇਖੋ, ਪਹਿਲਾਂ ਇਸ ਤਰ੍ਹਾਂ ਡੱਬੀਆਂ ਬਣਦੀਆਂ, ਫਿਰ ਇਸ ਜਗ੍ਹਾ ਤੇ ਇਸ ਤਰ੍ਹਾਂ ਡੱਬੀਆਂ ਬਣਦੀਆਂ। 16 ਸਲਾਈਆਂ ਮੈਂ ਤੁਹਾਨੂੰ ਪੂਰੀਆਂ ਰਿਪੀਟ ਕਰਕੇ ਦਿਖਾਉਂਗੀ ਤਾਂ ਜੋ ਤੁਹਾਨੂੰ ਚੰਗੀ ਤਰ੍ਹਾਂ ਡਿਜ਼ਾਈਨ ਹੈ ਜਿਹੜਾ ਸਮਝ ਲੱਗ ਸਕੇ, ਠੀਕ ਹੈ। ਬਾਰਡਰ ਨੀਚੇ ਤੁਸੀਂ ਕੋਈ ਵੀ ਬਣਾ ਸਕਦੇ ਹੋ। ਤਾਂ 10 ਨੰਬਰ ਸਲਾਈਆਂ ਤੇ ਮੈਂ ਤੁਹਾਨੂੰ ਇਹ ਬਣਾ ਕੇ ਦਿਖਾ ਰਹੀ ਹਾਂ। ਇਸ ਤਰ੍ਹਾਂ ਮੇਰੇ ਕੋਲ ਗੋਲ ਪੱਛਮ ਹੈ ਨਾਰਮਲ, ਠੀਕ ਹੈ। ਤੁਸੀਂ ਪੱਛਮ ਦੇ ਹਿਸਾਬ ਨਾਲ ਆਪਣੀਆਂ ਸਲਾਈਆਂ ਲੈਣੀਆਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਨੀਚੇ ਤੁਸੀਂ ਬਾਰਡਰ ਬਣਾਇਆ ਹੋਊਗਾ ਇਸ ਤਰ੍ਹਾਂ, ਪਹਿਲੀ ਸਿਲਾਈ ਜਿਹੜੀ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ। ਇੱਥੇ ਮੈਂ 16 ਸਲਾਈਆਂ ਇਹ ਕੰਪਲੀਟ ਕੀਤੀਆਂ, ਇਹਦੇ ਉੱਪਰ ਹੀ 16 ਸਲਾਈਆਂ ਡਿਜ਼ਾਈਨ ਦੀਆਂ ਤੁਹਾਨੂੰ ਹੋਰ ਕੰਪਲੀਟ ਕਰਕੇ ਦਿਖਾਉਂਗੀ, ਠੀਕ ਹੈ। ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ। ਬਾਰਡਰ ਬਣਾ ਕੇ ਜਿਹੜੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ ਇਸ ਤਰ੍ਹਾਂ ਬਣੂਗੀ, ਦੇਖੋ। ਪਹਿਲਾ ਕੁੰਡਾ ਤਾਰੋ ਚਾਹੇ ਬੁਣੋ, ਸਾਰੀ ਸਿਲਾਈ ਉਲਟੀ ਬਣੂਗੀ ਇਸ ਤਰ੍ਹਾਂ। ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਆ ਗਈ ਡਿਜ਼ਾਈਨ ਦੀ, ਸਾਰੀ ਉਲਟੀ। 16 ਸਲਾਈਆਂ ਦਾ ਡਿਜ਼ਾਈਨ ਹੈ, ਮੈਂ ਤੁਹਾਨੂੰ 16 ਸਲਾਈਆਂ ਇੱਥੇ ਬਣਾ ਕੇ ਦਿਖਾਉਂਗੀ। 16 ਸਲਾਈਆਂ ਬਣਾਉਣ ਤੋਂ ਬਾਅਦ ਆਪਣੀਆਂ ਜਿਹੜੀਆਂ ਡਿਜ਼ਾਈਨ ਦੀਆਂ ਡੱਬੀਆਂ ਬਣਦੀਆਂ ਜਾਂਦੀਆਂ। 16 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਣਾ। ਪਹਿਲੀ ਸਿਲਾਈ ਜਿਹੜੀ ਡਿਜ਼ਾਈਨ ਦੀ ਕੰਪਲੀਟ ਹੋ ਗਈ, ਲਾਸਟ ਵਾਲਾ ਕੁੰਡਾ ਉਲਟਾ ਬਣਾਓ ਚਾਹੇ ਸਿੱਧਾ, ਠੀਕ ਹੈ। ਪਹਿਲੀ ਸਿਲਾਈ ਕੰਪਲੀਟ ਹੋ ਗਈ। ਹੁਣ ਆ ਗਈ ਆਪਣੀ ਦੂਸਰੀ ਸਿਲਾਈ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਸਿੱਧੀ ਬਣਾਉਣੀ ਹੈ। ਰਾਈਟ ਸਾਈਡ ਤੋਂ ਸਾਰੀ ਸਿਲਾਈ ਪਹਿਲਾਂ ਉਲਟੀ ਬਣਾਈ, ਰੋਂਗ ਸਾਈਡ ਤੋਂ ਜਿਹੜੀ ਦੂਸਰੀ ਸਿਲਾਈ ਸਾਰੀ ਆਪਾਂ ਸਿੱਧੀ ਬਣਾਵਾਂਗੇ ਇਸ ਤਰ੍ਹਾਂ। ਦੇਖੋ, ਦੂਸਰੀ ਸਿਲਾਈ ਹੈ ਡਿਜ਼ਾਈਨ ਦੀ।
ਲਾਸਟ ਵਾਲਾ ਕੁੰਡਾ ਸਿੱਧਾ ਬਣਾਓ ਚਾਹੇ ਉਲਟਾ, ਠੀਕ ਹੈ। ਸਾਰੀ ਸਿਲਾਈ ਸਿੱਧੀ ਆ ਗਈ। ਹੁਣ ਆ ਗਈ ਤੀਸਰੀ ਸਿਲਾਈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, 6-6 ਕੁੰਡਿਆਂ ਤੇ ਡਿਜ਼ਾਈਨ ਆਊਗਾ। ਥ੍ਰੈਡ ਪਿੱਛੇ ਕਰਨਾ ਹੁਣ ਆਪਾਂ। 6 ਕੁੰਡਿਆਂ ਵਿੱਚ 2 ਕੁੰਡੇ ਸਲਿੱਪ ਇਸ ਤਰ੍ਹਾਂ, 4 ਕੁੰਡੇ ਸਿੱਧੇ, 1, 2, 3, 4, 2 ਕੁੰਡੇ ਸਲਿੱਪ, 4 ਕੁੰਡੇ ਸਿੱਧੇ। ਤੀਸਰੀ ਸਿਲਾਈ ਹੈ ਰਾਈਟ ਸਾਈਡ ਤੋਂ, 4 ਕੁੰਡੇ ਸਿੱਧੇ, 2 ਕੁੰਡੇ ਸਲਿੱਪ, 4 ਕੁੰਡੇ ਸਿੱਧੇ, 2 ਕੁੰਡੇ ਸਲਿੱਪ, ਲਾਸਟ ਵਾਲਾ ਸਿੱਧਾ ਬਣਾਓ ਚਾਹੇ ਉਲਟਾ, ਠੀਕ ਹੈ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਡਿਜ਼ਾਈਨ ਦੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਹੁਣ ਅੱਗੇ ਰੱਖਣਾ ਇਸ ਤਰ੍ਹਾਂ ਆਪਾਂ। ਜਿਹੜੀ ਉਧਰ ਸਲਿੱਪ ਕੀਤੀ ਹੈ 2 ਇੱਧਰ ਵੀ ਆਪਾਂ ਸਲਿੱਪ ਕਰਨੀ ਹੈ ਇਸ ਤਰ੍ਹਾਂ। ਜਿਹੜੇ ਉਧਰ 4 ਸਿੱਧੇ, ਇੱਧਰ 4 ਉਲਟੇ, ਤਾਂ ਸਾਰੀ ਸਿਲਾਈ ਆਪਣੀ ਇਸ ਤਰ੍ਹਾਂ ਆਊਗੀ। 4 ਸਿੱਧੇ ਉਲਟੇ, 2 ਸਲਿੱਪ, 4 ਉਲਟੇ, 2 ਸਲਿੱਪ, 4 ਉਲਟੇ, 2 ਸਲਿੱਪ, ਲਾਸਟ ਵਾਲਾ ਉਲਟਾ ਬਣਾਓ ਚਾਹੇ ਸਿੱਧਾ ਇਸ ਤਰ੍ਹਾਂ, ਠੀਕ ਹੈ। ਪੰਜਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਪੰਜਵੀਂ ਸਿਲਾਈ ਵੀ ਉਸੇ ਤਰ੍ਹਾਂ, ਪਹਿਲਾਂ ਕੁੰਡਾ ਜਿਹੜਾ ਉਤਾਰੋ ਚਾਹੇ ਬੁਣੋ, ਥ੍ਰੈਡ ਪਿੱਛੇ, 2 ਸਲਿੱਪ, 4 ਸਿੱਧੇ, 1, 2, 3, 4, 2 ਸਲਿੱਪ, 4 ਸਿੱਧੇ, 1, 2, 3, 4, 2 ਸਲਿੱਪ, 4 ਸਿੱਧੇ, 1, 2, 3, 4। ਲਾਸਟ ਤੇ ਉਸੇ ਤਰ੍ਹਾਂ 2 ਸਲਿੱਪ ਆ ਗਏ, ਲਾਸਟ ਵਾਲਾ ਸਿੱਧਾ ਬਣਾਓ ਚਾਹੇ ਉਲਟਾ ਇਸ ਤਰ੍ਹਾਂ, ਠੀਕ ਹੈ। ਛੇਵੀਂ ਸਿਲਾਈ ਡਿਜ਼ਾਈਨ ਦੀ ਰੋਂਗ ਸਾਈਡ ਤੋਂ, ਜਿਹੜੇ ਉਧਰ ਸਲਿੱਪ ਹੈ 2 ਕੁੰਡੇ ਸਲਿੱਪ ਕਰਾਂਗੇ, ਜਿਹੜੇ ਉਧਰ 4 ਸਿੱਧੇ ਆ ਉਹ 4 ਬਣਾਵਾਂਗੇ ਉਲਟੇ, 2 ਸਲਿੱਪ, 4 ਉਲਟੇ, 1, 2, 3, 4 ਉਲਟੇ, 2 ਸਲਿੱਪ, 4 ਉਲਟੇ, 2 ਸਲਿੱਪ, 4 ਉਲਟੇ, ਦੋ ਸਲਿੱਪ, ਠੀਕ ਹੈ, ਇਸ ਤਰ੍ਹਾਂ। ਸੱਤਵੀਂ ਸਿਲਾਈ ਰਾਈਟ ਸਾਈਡ ਤੋਂ ਉਸੇ ਤਰ੍ਹਾਂ ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਸਲਿੱਪ, ਚਾਰ ਕੁੰਡੇ ਸਿੱਧੇ, 1, 2, 3, 4, ਦੋ ਕੁੰਡੇ ਸਲਿੱਪ, ਚਾਰ ਕੁੰਡੇ ਸਿੱਧੇ, 1, 2, 3, 4, ਦੋ ਕੁੰਡੇ ਸਲਿੱਪ, ਚਾਰ ਕੁੰਡੇ ਸਿੱਧੇ, 1, 2, 3, 4, ਦੋ ਕੁੰਡੇ ਸਲਿੱਪ, ਲਾਸਟ ਵਾਲਾ ਸਿੱਧਾ ਬਣਾਓ ਚਾਹੇ ਉਲਟਾ, ਇਸ ਤਰ੍ਹਾਂ, ਠੀਕ ਹੈ। ਅੱਠਵੀਂ ਸਿਲਾਈ ਡਿਜ਼ਾਈਨ ਦੀ ਰੋਂਗ ਸਾਈਡ ਤੋਂ ਉਸੇ ਤਰ੍ਹਾਂ ਜਿਹੜੇ ਕੁੰਡੇ ਸਲਿੱਪ ਹੈ, ਪਹਿਲਾ ਕੁੰਡਾ ਉਤਾਰਾਂਗੇ, ਦੋ ਕੁੰਡੇ ਸਲਿੱਪ, ਚਾਰ ਕੁੰਡੇ ਉਲਟੇ, 1, 2, 3, 4, ਦੋ ਕੁੰਡੇ ਸਲਿੱਪ, ਜਿਹੜੇ ਉਧਰ ਸਲਿੱਪ ਹੈ, ਚਾਰ ਕੁੰਡੇ ਉਲਟੇ, 1, 2, 3, 4, ਦੋ ਕੁੰਡੇ ਸਲਿੱਪ, ਚਾਰ ਕੁੰਡੇ ਉਲਟੇ, 1, 2, 3, 4, ਦੋ ਕੁੰਡੇ ਸਲਿੱਪ, ਲਾਸਟ ਵਾਲਾ ਉਲਟਾ ਬਣਾ ਲਾਂਗੇ, ਠੀਕ ਹੈ। ਦੇਖੋ, 8 ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ ਆਪਣੀਆਂ। ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ ਤੇ ਅੱਠਵੀਂ ਸਲਾਈਆਂ ਸੇਮ ਬਣੀਆਂ, ਠੀਕ ਹੈ। ਨੌਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਨੌਵੀਂ ਸਿਲਾਈ ਸਾਰੀ ਆਪਾਂ ਉਲਟੀ ਬਣਾਵਾਂਗੇ ਇਸ ਤਰ੍ਹਾਂ, ਸਾਰੀ ਸਿਲਾਈ ਉਲਟੀ। ਰਾਈਟ ਸਾਈਡ ਤੋਂ ਨੌਵੀਂ ਸਿਲਾਈ ਸਾਰੀ ਉਲਟੀ ਬਣਾਵਾਂਗੇ। 10ਵੀਂ ਸਿਲਾਈ ਰੋਂਗ ਸਾਈਡ ਤੋਂ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ, ਸਾਰੀ ਸਿਲਾਈ ਸਿੱਧੀ ਬਣਾਵਾਂਗੇ।
11ਵੀਂ ਸਿਲਾਈ ਤੋਂ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ। 10 ਸਿਲਾਈਆਂ ਬਣਾਉਣ ਤੋਂ ਬਾਅਦ 11ਵੀਂ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ। ਹੁਣ ਜਿਹੜੀ ਇਹ ਡੱਬੀ ਹੈ, ਇਹ ਇੱਥੇ ਬਣੂਗੀ। ਜਿਵੇਂ ਦੇਖੋ, ਇਹ ਡੱਬੀ ਇੱਥੇ ਬਣੀ ਹੈ, ਹੁਣ ਇਹ ਡੱਬੀ ਇੱਥੇ ਬਣੂਗੀ, ਠੀਕ ਹੈ। 11ਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਹੁਣ ਕੋਈ ਵੀ ਵਾਧੂ ਕੁੰਡਾ ਨਹੀਂ ਆਪਾਂ ਉਤਾਰਨਾ, ਕੁੰਡੇ ਆਪਣੀ ਗਿਣਤੀ 'ਚ ਆਉਣਗੇ। ਜਿਹੜੇ ਚਾਰ ਕੁੰਡੇ ਸਿੱਧੇ ਸੀ, ਜਿਵੇਂ ਇੱਕ ਉਤਾਰ ਕੇ ਦੋ ਸਲਿੱਪ ਕੀਤੇ, ਚਾਰ ਕੁੰਡੇ ਜਿਹੜੇ ਆਪਣੇ ਸਿੱਧੇ ਸੀ, ਉਹਨਾਂ ਦੇ ਜਿਹੜੇ ਵਿਚਲੇ ਦੋ ਕੁੰਡੇ ਆ, ਉਹਨਾਂ ਨੂੰ ਹੁਣ ਆਪਾਂ ਸਲਿੱਪ ਕਰਾਂਗੇ। ਚਾਰ ਕੁੰਡੇ ਜਿਹੜੇ ਇਹ ਦੋ ਕੁੰਡੇ ਜਿਹੜੇ ਸਲਿੱਪ ਹੋਣਗੇ, ਡੱਬੀ ਜਿਹੜੀ ਚੇਂਜ ਹੋਊਗੀ ਜਗ੍ਹਾ, ਠੀਕ ਹੈ। ਪਹਿਲਾ ਕੁੰਡਾ ਹੁਣ ਆਪਾਂ ਗਿਣਤੀ ਚ ਲਾਵਾਂਗੇ, ਠੀਕ ਹੈ। 1, 2, 3, 4 ਕੁੰਡੇ ਸਿੱਧੇ, ਹੁਣ ਦੋ ਸਲਿੱਪ, ਜਗ੍ਹਾ ਚੇਂਜ ਹੋ ਗਈ, ਠੀਕ ਹੈ। ਚਾਰ ਕੁੰਡੇ ਸਿੱਧੇ, 1, 2, 3, 4, 2 ਸਲਿੱਪ, ਚਾਰ ਕੁੰਡੇ ਸਿੱਧੇ, 2 ਸਲਿੱਪ, ਲਾਸਟ ਤੇ ਉਸੇ ਤਰ੍ਹਾਂ ਚਾਰ ਕੁੰਡੇ ਸਿੱਧੇ ਆ ਗਏ, ਠੀਕ ਹੈ। 12ਵੀਂ ਸਿਲਾਈ ਜਿਹੜੇ ਉਧਰ ਸਲਿੱਪ ਆ ਸਲਿੱਪ ਕਰਾਂਗੇ, ਜਿਹੜੇ ਉਧਰ ਚਾਰ ਸਿੱਧੇ ਇੱਧਰ ਉਲਟੇ ਬਣਾਵਾਂਗੇ। 1, 2, 3, 4 ਕੁੰਡੇ ਉਲਟੇ, 2 ਸਲਿੱਪ, 4 ਕੁੰਡੇ ਉਲਟੇ, 2 ਸਲਿੱਪ, 4 ਕੁੰਡੇ ਉਲਟੇ, 2 ਸਲਿੱਪ, 4 ਕੁੰਡੇ ਉਲਟੇ। 13ਵੀਂ ਸਿਲਾਈ ਡਿਜ਼ਾਈਨ ਦੀ, ਚਾਰ ਕੁੰਡੇ ਸਿੱਧੇ, 1, 2, 3, 4, 2 ਸਲਿੱਪ, ਚਾਰ ਕੁੰਡੇ ਸਿੱਧੇ, 2 ਸਲਿੱਪ, ਚਾਰ ਕੁੰਡੇ ਸਿੱਧੇ, 2 ਸਲਿੱਪ, ਲਾਸਟ ਤੇ ਚਾਰ ਕੁੰਡੇ ਸਿੱਧੇ ਆ ਜਾਂਦੇ, ਠੀਕ ਹੈ। ਇਸ ਤਰ੍ਹਾਂ 14ਵੀਂ ਸਿਲਾਈ ਆਊਗੀ ਰੋਂਗ ਸਾਈਡ ਤੋਂ। ਜਿਹੜੇ ਕੁੰਡੇ ਸਲਿੱਪ ਹੈ ਸਲਿੱਪ ਕਰਾਂਗੇ, ਜਿਹੜੇ ਉਧਰ ਚਾਰ ਸਿੱਧੇ ਇੱਧਰ ਉਲਟੇ ਬਣਾਵਾਂਗੇ। ਤਾਂ 14ਵੀਂ ਸਿਲਾਈ ਚਾਰ ਕੁੰਡੇ ਉਲਟੇ, ਦੋ ਸਲਿੱਪ। ਸਾਰੀ ਸਿਲਾਈ ਇਸੇ ਤਰ੍ਹਾਂ, ਚਾਰ ਕੁੰਡੇ ਉਲਟੇ, ਦੋ ਸਲਿੱਪ, ਚਾਰ ਕੁੰਡੇ ਉਲਟੇ, ਦੋ ਸਲਿੱਪ, ਚਾਰ ਕੁੰਡੇ ਉਲਟੇ। 15ਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। ਚਾਰ ਕੁੰਡੇ ਸਿੱਧੇ, ਦੋ ਸਲਿੱਪ, ਚਾਰ ਕੁੰਡੇ ਸਿੱਧੇ, ਦੋ ਸਲਿੱਪ, ਚਾਰ ਕੁੰਡੇ ਸਿੱਧੇ, ਦੋ ਸਲਿੱਪ, ਚਾਰ ਸਿੱਧੇ। 16ਵੀਂ ਤੇ ਲਾਸਟ ਸਿਲਾਈ ਆ ਗਈ ਡਿਜ਼ਾਈਨ ਦੀ ਰੋਂਗ ਸਾਈਡ ਤੋਂ। ਚਾਰ ਉਲਟੇ, 1, 2, 3, 4, ਦੋ ਸਲਿੱਪ। ਲਾਸਟ ਸਿਲਾਈ ਹੈ, ਚਾਰ ਉਲਟੇ, ਦੋ ਸਲਿੱਪ, ਚਾਰ ਉਲਟੇ, ਦੋ ਸਲਿੱਪ, ਚਾਰ ਉਲਟੇ। ਲਓ ਜੀ, 16 ਸਲਾਈਆਂ ਦਾ ਡਿਜ਼ਾਈਨ ਆ, 16 ਸਲਾਈਆਂ ਕੰਪਲੀਟ ਹੋ ਗਈਆਂ ਆਪਣੀਆਂ ਇਸ ਤਰ੍ਹਾਂ। ਪਹਿਲੀ ਸਿਲਾਈ ਡਿਜ਼ਾਈਨ ਦੀ ਦੁਬਾਰਾ ਜਦੋਂ ਆਪਾਂ ਸ਼ੁਰੂ ਕਰਨੀ ਹੈ, ਇਸ ਤਰ੍ਹਾਂ ਸ਼ੁਰੂ ਹੋਊਗੀ। ਸਾਰੀ ਸਿਲਾਈ ਉਲਟੀ, ਪਹਿਲੀ ਸਿਲਾਈ ਡਿਜ਼ਾਈਨ ਦੀ ਦੁਬਾਰਾ ਰਿਪੀਟ ਹੋ ਗਈ ਇਸ ਤਰ੍ਹਾਂ। ਤਾਂ ਜਿਹੜੀ ਡੱਬੀ ਇਸ ਤਰ੍ਹਾਂ ਹੀ ਬੰਦ ਹੋ ਜੂਗੀ। ਜਦੋਂ ਪਹਿਲੀ ਸਿਲਾਈ ਆਪਾਂ ਡਿਜ਼ਾਈਨ ਦੀ ਰਿਪੀਟ ਕਰਾਂਗੇ ਤਾਂ ਇਹ ਡੱਬੀ ਜਿਹੜੀ ਇਸ ਤਰ੍ਹਾਂ ਬੰਦ ਹੋ ਜੂਗੀ। ਇਸ ਲਈ ਮੈਂ ਤੁਹਾਨੂੰ ਦੋ ਸਿਲਾਈਆਂ ਰਿਪੀਟ ਕਰਕੇ ਦਿਖਾਉਣੀ ਆ, ਪਹਿਲੀ ਤੇ ਦੂਸਰੀ ਸਿਲਾਈ। ਪਹਿਲੀ ਸਿਲਾਈ ਡਿਜ਼ਾਈਨ ਦੀ ਸਾਰੀ ਉਲਟੀ ਰਾਈਟ ਸਾਈਡ ਤੋਂ, ਦੂਸਰੀ ਸਿਲਾਈ ਰੋਂਗ ਸਾਈਡ ਤੋਂ ਸਾਰੀ ਸਿਲਾਈ ਸਿੱਧੀ। ਬਾਕੀ ਜੇਕਰ ਤੁਹਾਨੂੰ ਕੁਛ ਸਮਝ ਨਾ ਲੱਗੇ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਆ। ਤੇ ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਡਿਜ਼ਾਈਨ ਵਧੀਆ ਲੱਗਿਆ ਹੋਵੇ, ਸਮਝਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਦੂਸਰੀ ਸਿਲਾਈ ਡਿਜ਼ਾਈਨ ਦੀ ਰੋਂਗ ਸਾਈਡ ਤੋਂ ਸਾਰੀ ਸਿੱਧੀ, ਆਪਣਾ ਡਿਜ਼ਾਈਨ ਦੁਬਾਰਾ ਸ਼ੁਰੂ ਹੋ ਗਿਆ ਇੱਥੇ, ਠੀਕ ਹੈ।
ਲਓ ਜੀ, ਇਸ ਤਰ੍ਹਾਂ ਡੱਬੀ ਬੰਦ ਹੋ ਗਈ, ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ, ਡੱਬੀ ਜਿਹੜੀ ਡਿਜ਼ਾਈਨ ਦੀ ਬੰਦ ਹੋ ਗਈ। ਤਾਂ ਇਸ ਤਰ੍ਹਾਂ 16 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਇਸ ਤਰ੍ਹਾਂ। ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।